ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਪਿੰਗਲਵਾੜੇ ਦੇ ਸੇਵਾਦਾਰ ਬਣ ਕੇ ਆਏ ਤਿੰਨ ਨੌਜਵਾਨਾਂ ਨੇ ਘਰ ਦੇ ਵਿੱਚ ਵੜ ਕੇ ਬਜ਼ੁਰਗ ਔਰਤ ਨਾਲ ਲੁੱਟ ਲਿਆ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੀਸੀਟੀਵੀ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਦੇਖ ਸਕਦੇ ਹੋ ਕਿਸ ਤਰ੍ਹਾਂ ਗੱਡੀ ਦੇ ਵਿੱਚ ਸਵਾਰ ਹੋ ਕੇ ਤਿੰਨ ਨੌਜਵਾਨ ਆਉਂਦੇ ਨੇ, ਸਿਰ ਦੇ ਉੱਤੇ ਪੱਗ ਵੀ ਸਜਾਈ ਹੈ ਔਰ ਗੱਡੀ 'ਚੋਂ ਉਤਰ ਕੇ ਔਰਤ ਦੇ ਘਰ ਜਾਂਦੇ ਨੇ। ਘਰ ਦੇ ਵਿੱਚ ਬਜ਼ੁਰਗ ਔਰਤ ਇਕੱਲੀ ਰਹਿੰਦੀ ਹੈ, ਜਿਸ ਨੂੰ ਕਹਿੰਦੇ ਨੇ ਕਿ ਅੰਮ੍ਰਿਤਸਰ ਪਿੰਗਲਵਾੜੇ ਦੇ ਸੇਵਾਦਾਰ ਹਨ ਤੇ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਪੁਰਾਣੇ ਕੱਪੜੇ ਨੇ ਤੇ ਸਾਨੂੰ ਦੇ ਦਿਓ। ਜਦੋਂ ਘਰ ਦੇ ਵਿੱਚ ਰਹਿਣ ਵਾਲੀ ਬਜ਼ੁਰਗ ਔਰਤ ਘਰ ਦੇ ਅੰਦਰੋਂ ਦਾਨ ਦੇਣ ਦੇ ਲਈ ਕੱਪੜੇ ਲੈਣ ਜਾਂਦੀ ਹੈ ਤਾਂ ਤਿੰਨੋਂ ਪਿੱਛੋਂ ਦੀ ਘਰ ਦੇ ਅੰਦਰ ਵੜ ਜਾਂਦੇ ਨੇ ਔਰ ਬਜ਼ੁਰਗ ਔਰਤ ਨੂੰ ਪਿੱਛੋਂ ਦੀ ਕੁਝ ਸੁੰਘਾ ਦਿੰਦੇ ਨੇ, ਜਿਸ ਕਰਕੇ ਉਹ ਬੇਹੋਸ਼ ਹੋ ਜਾਂਦੀ ਹੈ। ਉਹ ਘਰ ਦੇ ਵਿੱਚ ਪਿਆ ਸਾਰਾ ਸਮਾਨ ਲੁੱਟ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤੇ ਨਾਲ ਦੇ ਨਾਲ ਤੁਹਾਡੇ ਨਾਲ ਸੀਸੀਟੀਵੀ ਤਸਵੀਰਾਂ ਵੀ ਸਾਂਝੀ ਕਰ ਰਹੇ ਹਾਂ। ਸੀਸੀਟੀਵੀ ਤਸਵੀਰਾਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਗੱਡੀ ਚੋਂ ਨਿਕਲ ਕੇ ਘਰ ਦੇ ਅੰਦਰ ਦਾਖਲ ਹੁੰਦੇ ਨੇ ਔਰ ਜਦ ਘਰ ਦੇ ਅੰਦਰ ਸਾਰਾ ਹੱਥ ਸਾਫ਼ ਕਰ ਲੈਂਦੇ ਨੇ, ਸਾਰਾ ਕੁਝ ਲੁੱਟ ਲੈਂਦੇ ਨੇ, ਤਾਂ ਉੱਥੋਂ ਕਿਸ ਤਰ੍ਹਾਂ ਫਰਾਰ ਹੁੰਦੇ ਨੇ। ਤੇ ਇਹਨਾਂ ਦੇ ਭੱਜਦੇ ਦੀ ਵੀਡੀਓ ਵੀ ਸਾਹਮਣੇ ਆਈ ਹੈ। ਦੇਖ ਸਕਦੇ ਹੋ ਕਿਸ ਤਰੀਕੇ ਨਾਲ ਭੱਜ ਕੇ ਉੱਥੋਂ ਫਰਾਰ ਹੁੰਦੇ ਨਜ਼ਰ ਆ ਰਹੇ ਨੇ। ਤੇ ਦੱਸ ਦਈਏ ਘਰ ਦੇ ਵਿੱਚ ਬਜ਼ੁਰਗ ਔਰਤ ਇਕੱਲੀ ਸੀ ਔਰ ਪਿੰਗਲਵਾੜੇ ਦੇ ਨਾਂ ਦੇ ਉੱਤੇ ਪੁਰਾਣੇ ਕੱਪੜੇ ਲੈਣ ਆਉਂਦੇ ਨੇ ਔਰ ਤਿੰਨ ਸ਼ਖਸ ਜੋ ਘਰ ਦੇ ਅੰਦਰ ਦਾਖਲ ਹੁੰਦੇ ਨੇ, ਬਜ਼ੁਰਗ ਔਰਤ ਨੂੰ ਸੰਘਾ ਕੇ ਬੇਹੋਸ਼ ਕਰ ਦਿੰਦੇ ਨੇ। ਉਸ ਤੋਂ ਬਾਅਦ ਪੂਰੇ ਘਰ ਦੇ ਵਿੱਚ ਆਪਣਾ ਹੱਥ ਸਾਫ਼ ਕਰਕੇ ਉੱਥੋਂ ਫਰਾਰ ਹੋ ਜਾਂਦੇ ਨੇ।
11:15 ਵਜੇ ਦਾ ਟਾਈਮ ਆ। ਘਰੇ ਆਏ ਸੀ ਅੰਮ੍ਰਿਤਸਰ ਤੋਂ ਪਿੰਗਲਵਾੜੇ, ਕਹਿੰਦੇ ਅਸੀਂ ਆਏ ਸੇਵਾਦਾਰ ਤੇ ਸਾਨੂੰ ਕੱਪੜੇ ਦਿਓ ਪੁਰਾਣੇ, ਠੀਕ ਹੈ ਜੀ। ਤੇ ਮਾਤਾ ਜੀ ਇਕੱਲੇ ਹੀ ਘਰੇ ਤੇ ਉਹਨਾਂ ਨੂੰ ਕਿਹਾ ਵੀ ਕੱਪੜੇ ਦਿਓ। ਮੰਮੀ ਕਹਿੰਦੇ ਚਲੋ ਮੈਂ ਦੇਖਦੇ ਹਾਂ ਕੱਪੜੇ। ਉਹ ਕੱਪੜੇ ਅੰਦਰ ਦੇਖਣਗੇ, ਮਗਰ ਹੀ ਉਹ ਆ ਗਏ ਆ। ਉਹਨਾਂ ਨੇ ਕੋਈ ਚੀਜ਼ ਸੰਘਾਈ ਆ ਤੇ ਮਾਤਾ ਜੀ ਬੇਹੋਸ਼ ਹੋ ਗਏ ਆ। ਤੇ ਨਾ ਲੋਬੀ ਦੇ ਵਿੱਚ ਫਰਿੱਜ ਪਈ ਸੀ, ਉੱਤੇ ਰੱਖਿਆ ਸੀ 33,000 ਰੁਪਈਆ ਜੀ, ਤੇ ਉਹ ਚੁੱਕ ਕੇ ਫਰਾਰ ਹੋ ਗਏ ਆ। ਸੀਸੀਟੀਵੀ ਕੈਮਰੇ 'ਚ ਆਏ ਆ, ਗੱਡੀ ਵੀ ਉਹਨਾਂ ਦੀ ਆਈ ਆ, ਗੱਡੀ ਦਾ ਨੰਬਰ ਵੀ ਆਇਆ ਤੇ ਆਪਣੀਆਂ ਸ਼ਕਲਾਂ ਵੀ ਆਈਆਂ ਉਹਨਾਂ ਦੀਆਂ। ਉਹ ਤਿੰਨ ਜਾਣੇ ਸੀ ਆਏ। ਹਾਂਜੀ, ਕੰਪਲੇਂਟ ਕੀਤੀ ਹੈ ਜੀ, ਦਰਖਾਸਤ ਦਿੱਤੀ ਹੈ ਜੀ ਤੇ ਕਾਰਵਾਈ।
ਠੀਕ ਹੈ।